ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਆਪਾਂ ਹੁਣ ਬਾਂਹ ਦੇ ਉੱਤੇ ਗੱਭੇ 'ਚ ਡੈਨ ਬਣਾਉਣ ਲੱਗੇ ਆ। ਤੇ ਤੁਸੀਂ ਇਦਾਂ ਦਾ ਕੋਈ ਵੀ ਪੈਚ ਵਰਕ ਲੈ ਕੇ, ਚਾਹੇ ਧਾਗੇ ਦੀ ਕਢਾਈ, ਚਾਹੇ ਇਦਾਂ ਆ, ਉਹ ਤੁਸੀਂ ਲੈ ਕੇ ਤੁਸੀਂ ਇਦਾਂ ਬਾਂਹ ਦੇ ਉੱਤੇ ਲਾ ਸਕਦੇ ਆ। ਉਹ ਮੈਂ ਤੁਹਾਨੂੰ ਅੱਜ ਦੱਸਦੀ ਆ। ਆਪਾਂ ਆਹ ਲੈ ਲਿਆ ਤੇ ਇਹਨੂੰ ਹੁਣ ਆਪਾਂ ਐਨ ਨਾਲੋਂ ਨਾਲ ਕੱਟ ਲੈਣਾ। ਤੇ ਇਹਦੇ ਉੱਤੇ ਆਪਾਂ ਲਾਉਣੀ ਹੈ ਗੋਟਾ ਪੱਤੀ, ਜਰੀ ਦੀ ਪੱਤੀ ਜਿਹੜੀ ਹੁੰਦੀ, ਉਹ ਲਾ ਦੇਣੀ ਫਿਰ ਆਪਾਂ। ਇੱਕੋ ਜਿਹਾ ਕੱਟਣਾ ਐਨ, ਵਾਧੂ ਕੱਪੜਾ ਨਹੀਂ ਨਾਲ ਰੱਖਣਾ ਹੈ, ਕਿ ਉਹ ਆਪਾਂ ਉੱਤੇ ਉਹ ਪੱਟੀ ਲਾਉਣੀ ਇਹਦੇ। ਤੁਹਾਡੇ ਕੋਲ ਕੋਈ ਵੀ ਡਿਜ਼ਾਈਨ ਹੈ, ਤੁਸੀਂ ਕਰ ਸਕਦੇ ਹੈ, ਆਪਣੇ ਹੱਥ ਦੀ ਮਿਹਨਤ ਆ, ਮਿਹਨਤ ਦੇ ਨਾਲ ਤਾਂ ਕੁਛ ਵੀ ਬੰਦਾ ਬਣਾ ਲੈਂਦਾ। ਤੇ ਉੱਦਾਂ ਤੁਸੀਂ ਉਹਨੂੰ ਫਿਰ ਲਾ ਸਕਦੇ ਆ ਮਿਹਨਤ ਕਰਕੇ। ਤੇ ਹੁਣ ਆਪਾਂ ਇਹ ਕੱਟ ਲਿਆ ਆ। ਤੇ ਹੁਣ ਆਪਾਂ ਇਹਨੂੰ ਇਹਦੇ ਤੇ ਰੱਖਣਾ। ਤੇ ਇਹ ਆਪਾਂ ਪਹਿਲਾਂ ਲੇੜ ਲਈਏ ਬਾਂਹ। ਇਹ ਬਾਂਹ ਹੈ ਆਪਣੀ, ਬਾਂਹ ਨੂੰ ਆਪਾਂ ਪਹਿਲਾਂ ਲੇੜ ਲੈਣਾ। ਤੁਸੀਂ ਕੋਈ ਵੀ ਉੱਤੇ ਪੈਚ ਵਰਕ ਜਾਂ ਕੋਈ ਫੁੱਲ ਜਿੱਦਾਂ ਦਾ ਲਾ ਸਕਦੇ, ਉੱਦਾਂ ਤੁਸੀਂ ਲਾ ਸਕਦੇ। ਇਹਨੂੰ ਆਪਾਂ ਬਾਂਹ ਨੂੰ ਲੇੜ ਕੇ ਤੇ ਇਹਦਾ ਅੱਧਾ ਆਪਣਾ ਆਹ ਆਉਂਦਾ, ਇੱਥੇ ਫਿਰ ਆਪਾਂ ਲਾਉਣਾ। ਤੇ ਆਪਾਂ ਆਹ ਲਾਉਣੀ ਹੈ ਜਰੀ, ਆਹ ਜਿਹੜੀ ਸਮੋਸੇ ਜਿਹੇ ਵਾਲੀ ਜਰੀ ਆ, ਮੇਰੇ ਕੋਲ ਇਹ ਆ, ਮੈਂ ਇਹ ਲਾਉਣੀ ਆ। ਤੁਸੀਂ ਬਾਂਹ ਤੇ ਵੀ ਬਣਾ ਸਕਦੇ ਆ ਤੇ ਤੁਸੀਂ ਦੂਜੇ ਤੇ ਵੀ ਬਣਾ ਸਕਦੇ ਆ, ਟਰਾਊਜ਼ਰ ਦੀ ਮੋਹਰੀ ਤੇ।
ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ ਤੇ ਸਬਸਕ੍ਰਾਈਬ ਵੀ ਕਰੋ ਨਾਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਸੀਣ ਲਾ ਲਈਏ। ਸੀਣ ਦੇ ਆਪਾਂ ਆਹ ਅੱਧ 'ਚ ਇਹਦੇ ਨਿਸ਼ਾਨ ਲਾ ਲਿਆ। ਆਹ ਅੱਧ 'ਚ ਆਪਣਾ, ਆਹ ਦੇਖੋ, ਅੱਧ 'ਚ ਆਹ ਆ ਨਿਸ਼ਾਨ ਆਪਣਾ। ਤਾਂ ਆਪਾਂ ਆਹ ਇਹਦੇ ਉੱਤੇ ਰੱਖਣਾ, ਜਿਹੜਾ ਪੈਚ ਵਰਕ ਇਹਦੇ ਉੱਤੇ ਰੱਖ ਕੇ ਆਪਾਂ ਸੀਣ ਲਾਉਣੀ ਆ ਐਦਾਂ। ਇਹਦੇ ਉੱਤੇ ਪਹਿਲਾਂ ਆਪਾਂ ਸੀਣ ਲਾ ਲੈਂਦੇ ਆ, ਇਕੱਲੀ ਸੀਣ ਲੱਗਣੀ ਆਪਣੀ, ਹੈ ਨਾ। ਤੇ ਹੁਣ ਆਪਾਂ ਇਹਦੇ ਉੱਤੇ ਲਾਉਣੀ ਆ ਜਰੀ।
ਇੱਦਾਂ ਇਹਦੇ ਉੱਤੇ ਉੱਤੇ ਲਾਉਣੀ ਆ ਆਪਾਂ। ਆਪਣਾ ਹੱਥ ਪੁੱਠਾ ਹੋ ਗਿਆ ਸੀ, ਇਹ ਹੱਥ ਪੁੱਠਾ ਹੋਇਆ। ਵਾਹ। ਤੇ ਹੁਣ ਆਪਾਂ ਇਹਦੇ ਉੱਤੇ ਇੱਦਾਂ ਲਾ ਦੇਣੀ ਆ, ਜਿੱਦਾਂ ਜਿੱਦਾਂ ਇਹਦਾ ਕਟਾਂ ਜਿਹਾ ਬਣਾਇਆ ਉੱਦੇ ਉੱਦੇ ਆਪਾਂ ਲਾ ਦੇਣੀ ਆ। ਤੁਹਾਡੇ ਕੋਲ ਬਰੀਕ ਆ, ਤੁਸੀਂ ਬਰੀਕ ਵੀ ਲਾ ਸਕਦੇ, ਮੇਰੇ ਕੋਲ ਬਰੀਕ ਹੈ ਨਹੀਂ ਕਿ ਮੇਰੇ ਕੋਲ ਮੋਟੀ ਆ। ਜਿੱਦਾਂ ਜਿੱਦਾਂ ਕਟਾਂ ਬਣਾਇਆ ਉੱਦਾਂ ਉੱਦਾਂ ਲੱਗਣੀ ਆ। ਤੁਸੀਂ ਇਹ ਆਪਣੇ ਸੂਟ ਜਿੱਦਾਂ ਰੈਡੀ ਕਰ ਸਕਦੇ, ਜਿੱਦਾਂ ਹੁਣ ਮੈਂ ਇੱਕ ਲਾਇਆ, ਤੁਸੀਂ ਤਿੰਨ ਲਾ ਲਓ, ਤਿੰਨ ਦੇ ਉੱਤੇ ਦੋ ਲਾ ਲਓ, ਦੋ ਦੇ ਉੱਤੇ ਇੱਕ ਕਰ ਲਓ, ਜਿੱਦਾਂ ਪਾਰਟੀ ਵੇਅਰ ਸੂਟ ਬਣਾ ਲਓ ਜਾਂ ਜਾਗੋ 'ਤੇ ਪਾਉਣ ਲਈ ਬਣਾ ਲਓ।
ਭਾਵੇਂ ਤੁਸੀਂ ਇੱਦਾਂ ਕਰੋ ਹਨਾ, ਜੈਂਪਰ ਦੇ ਥੱਲੇ ਪੱਲੇ ਤੇ ਲਾ ਕੇ, ਜਿੱਦਾਂ ਪਹਿਲਾਂ ਥੱਲੇ 3 ਲਾ ਲਓ, ਫਿਰ 2 ਲਾ ਲਓ, 1 ਲਾ ਲਓ, ਇੱਦਾਂ ਤੁਸੀਂ ਬਾਂਹ ਤੇ ਬਣਾ ਲਓ ਹਨਾ। ਤੇ ਹੁਣ ਆਪਾਂ ਇਹਨੂੰ ਪਤਾ ਕੀ ਕਰਨਾ, ਆਪਾਂ ਇਹਨੂੰ ਆਹ ਜਿਹੜੀ ਜਰੀ ਜਿਹੀ ਆ, ਤੇ ਪਹਿਲਾਂ ਆਪਾਂ ਥੱਲੇ ਦੇ ਪਾਸੇ ਇਹਨੂੰ ਲਾਉਣਾ ਆ। ਥੱਲੇ ਦੇ ਪਾਸੇ ਧੁਰ ਨੂੰ ਲਾ ਕੇ ਤੁਸੀਂ ਮਿਣ ਲਓ, ਮਿਣ ਕੇ ਉਨੀ ਕੱਟ ਲਓ। ਤੁਹਾਡਾ ਹੱਥ ਪੁੱਠਾ ਆ ਤਾਂ ਮੇਰਾ ਹੱਥ ਪੁੱਠਾ ਹੋ ਜਾਂਦਾ ਫਿਰ। ਇਹ ਨਾਲ ਨਾਲ ਰੱਖ ਕੇ ਲਾਉਣੀ, ਨਾ ਆਪਾਂ ਜਰੀ ਖਿੱਚਣੀ ਆ ਤਾਂ ਨਾ ਆਪਾਂ ਖਿੱਚਣਾ ਕੱਪੜਾ। ਸੋਹਣਾ ਬੜਾ ਲਾ, ਪਰ ਮਿਹਨਤ ਆਉਂਦੀ ਆ। ਆਵੇ ਮਿਹਨਤ ਆਉਂਦੀ ਜ਼ਰੂਰ, ਸੋਹਣਾ ਵੀ ਲੱਗਦਾ ਆ। ਆਹ ਇਹਦੇ ਨਾਲ ਲੱਗ ਗਿਆ। ਤੇ ਹੁਣ ਆਪਾਂ ਪਤਾ ਇਹਨੂੰ ਕੀ ਕਰਨਾ, ਆਪਾਂ ਇਦਾਂ ਅੱਧ ਕਰ ਲੈਣਾ ਇਹਦਾ, ਇਦਾਂ ਕਰ ਲੈਣਾ ਆਪਾਂ। ਆਹ ਦੇਖੋ, ਅੱਧ ਕਰ ਲਿਆ ਮੈਂ ਹਨਾ। ਅੱਧ ਕਰਕੇ ਹੁਣ ਆਪਾਂ ਇੱਥੋਂ 3 ਇੰਚ ਰੱਖਣਾ। 3 ਰੱਖ ਲਓ, 2.5 ਰੱਖ ਲਓ, 4 ਜਾਂ ਕਿਉਂ 2.5 ਰੱਖ ਲਓ। 2.5 ਰੱਖ ਕੇ ਆਪਾਂ ਇੱਥੋਂ ਸਿੱਧੀ ਸੀਣ ਲਾ ਦੇਣੀ ਇੱਥੇ ਤੱਕ, ਇੱਥੇ ਤੱਕ ਇੱਦਾਂ ਸਿੱਧੀ ਸੀਣ ਲਾਉਣੀ ਆ। ਫਿਰ ਆਪਾਂ ਇਹਨੂੰ ਇਦਾਂ ਡਾਰਕ ਕਰ ਦੇਣਾ।
ਤਾਂ ਇੱਦਾਂ ਫਿਰ ਆਪਾਂ ਇਹਨੂੰ ਇੱਦਾਂ ਅੜੱਦ ਦੇਣਾ। ਅੜੱਦ ਕੇ ਜਿਹੜਾ ਫਿਰ ਆਪਣਾ ਚੌਕ ਦਾ ਨਿਸ਼ਾਨ ਲੱਗਾ ਆ ਤੇ ਉਹ ਇਹਦੇ ਉੱਤੇ ਆ ਜਾਣਾ। ਆਹ ਦੇਖੋ, ਆ ਗਿਆ। 3 ਇੰਚ ਤਿੰਨੇ ਹੀ ਇੱਧਰ ਆ। ਹੁਣ ਆਪਾਂ ਇੱਥੇ ਲਾਉਣੇ ਆ ਆਹ ਪੱਤੀ, ਗੋਟਾ ਪੱਤੀ ਇੱਥੇ ਲਾ ਕੇ ਫਿਰ ਮੈਂ ਤੁਹਾਨੂੰ ਇਹਦੀ ਪਿੱਕ ਵੀ ਪਾਉਂਗੀ। ਤੁਸੀਂ ਆਪਣੇ ਲਈ ਜਿੱਦਾਂ ਮਰਜ਼ੀ ਇੱਦਾਂ ਸੂਟ ਤਿਆਰ ਕਰ ਸਕਦੇ ਆ। ਆਪਾਂ ਇਹਨੂੰ ਕਿਉਂ ਆਹ ਵਿਚਲੇ ਪਾਸੇ ਨੂੰ ਕੀਤਾ ਤੇ ਆਹ ਵੀ ਆਪਾਂ ਇੱਦਾਂ ਵਿਚਲੇ ਪਾਸੇ ਕਰਨੇ ਆ ਇੱਦਾਂ। ਤੁਸੀਂ ਜਾਗੋ ਤੇ ਪਾਉਣ ਲਈ ਜਿੱਦਾਂ ਮਰਜ਼ੀ ਆਪਣੇ ਲਈ ਸੂਟ ਇੱਦਾਂ ਰੈਡੀ ਕਰ ਸਕਦੇ ਹੋ। ਇੱਦਾਂ ਹੀ ਆਪਾਂ ਇੱਧਰ ਲਾਉਣਾ। ਇਹ ਆਹ ਆਉਂਦਾ ਆਪਣਾ ਨਿਸ਼ਾਨ। ਤੇ ਤੁਸੀਂ ਪਾਰਟੀ ਵੀਅਰ ਸੂਟ ਦੇਖੋ ਕਿੱਦਾਂ ਆਪਣਾ ਵਧੀਆ ਡਿਜ਼ਾਈਨ ਬਣ ਸਕਦਾ ਆ। ਇੱਥੇ ਤਿੰਨ ਕਰ ਲਓ, ਉੱਪਰ ਦੋ ਕਰ ਲਓ, ਫਿਰ ਇੱਕ ਕਰ ਲਓ। ਤੇ ਇੱਦਾਂ ਗੋਟਾ ਪੱਤੀ ਦੇ ਨਾਲ ਜਰੀ ਜਾਂ ਤੁਹਾਡੇ ਗੋਟਾ ਪੱਤੀ ਜਿਹੜੇ ਉਹ ਜਰੀ ਦੇ ਨਾਲ ਤੁਸੀਂ ਜਿੱਦਾਂ ਮਰਜ਼ੀ ਇੱਦਾਂ ਡਿਜ਼ਾਈਨ ਆਪਣਾ ਬਣਾ ਸਕਦੇ ਹੋ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਂਹ ਤੇ ਵੀ ਬਣਾ ਸਕਦੇ, ਮੋਹਰੀ ਤੇ ਬਣਾ ਸਕਦੇ, ਜੈਂਪਰ ਦੇ ਪੱਲੇ ਤੇ ਵੀ ਬਣਾ ਸਕਦੇ ਆ।